JagjitSinghDallewal ਨੇ ਲਈ ਮੈਡੀਕਲ ਸਹਾਇਤਾ। ਤੁਹਾਨੂੰ ਦੱਸ ਦਈਏ ਕਿ ਜਗਜੀਤ ਸਿੰਘ ਡੱਲੇਵਾਲ ਪਿਛਲੇ 54 ਦਿਨਾਂ ਤੋਂ ਮਰਨ ਵਰਤ 'ਤੇ ਬੈਠੇ ਹੋਏ ਨੇ। ਡੱਲੇਵਾਲ ਦੀ ਨਾਜ਼ੁਕ ਹਾਲਤ ਦੀ ਰਿਪੋਰਟ ਕੇਂਦਰ ਤੱਕ ਪਹੁੰਚੀ, ਜਿਸ ਨਾਲ ਸ਼ਨੀਵਾਰ ਨੂੰ ਦੇਰ ਰਾਤ ਖੇਤੀਬਾੜੀ ਮੰਤਰਾਲਾ ਦੇ ਸੰਯੁਕਤ ਸਕੱਤਰ ਪ੍ਰਿਆ ਰੰਜਨ IFS ਆਪਣੀ ਟੀਮ ਸਮੇਤ ਡੱਲੇਵਾਲ ਨੂੰ ਮਨਾਉਣ ਲਈ ਪਹੁੰਚੀ। ਉਹਨਾਂ ਨਾਲ ਪਟਿਆਲਾ ਦੇ ਸੀਨੀਅਰ ਪੁਲਿਸ ਅਧਿਕਾਰੀ ਅਤੇ ਪ੍ਰਸ਼ਾਸਨ ਅਧਿਕਾਰੀ ਵੀ ਮੌਜੂਦ ਸੀ। ਡੱਲੇਵਾਲ ਨਾਲ ਮੁਲਾਕਾਤ ਤੋਂ ਬਾਅਦ ਪ੍ਰਿਆ ਰੰਜਨ ਨੇ ਉਹਨਾਂ ਨੂੰ ਡਾਕਟਰੀ ਇਲਾਜ ਕਰਾਉਣ ਲਈ ਕਿਹਾ ਤੇ ਕੇਂਦਰ ਵੱਲੋਂ ਕਿਸਾਨਾਂ ਨੂੰ 14 ਫਰਵਰੀ ਨੂੰ ਮੀਟਿੰਗ ਲਈ ਸੱਦਾ ਵੀ ਦਿੱਤਾ ਗਿਆ। ਜੂਨੀਅਰ ਸਕੱਤਰ ਅਤੇ ਕਿਸਾਨਾਂ ਦੀ ਅਪੀਲ ਤੋਂ ਬਾਅਦ ਡੱਲੇਵਾਲ ਡਾਕਟਰੀ ਇਲਾਜ ਕਰਾਉਣ ਲਈ ਸਹਿਮਤ ਹੋ ਗਈ। ਦੇਰ ਰਾਤ ਉਹਨਾਂ ਨੂੰ ਮੈਡੀਕਲ ਸਹਾਇਤਾ ਦੇਣੀ ਸ਼ੁਰੂ ਕਰ ਦਿੱਤੀ ਗਈ ਹੈ। ਉਹਨਾਂ ਨੂੰ ਗਲੂਕੋਜ਼ ਦੀ ਡ੍ਰਿਪ ਲਗਾ ਦਿੱਤੀ ਗਈ ਹੈ। ਇਸ ਤੋਂ ਇਲਾਵਾ ਮਰਨ ਵਰਤ ਤੇ ਬੈਠੇ 121 ਕਿਸਾਨਾਂ ਦੇ ਮਰਨ ਵਰਤ ਨੂੰ ਖਤਮ ਕਰਨ ਦੇ ਲਈ 19 ਜਨਵਰੀ ਐਤਵਾਰ ਨੂੰ ਸਵੇਰੇ 10 ਵਜੇ ਇੱਕ ਮੀਟਿੰਗ ਰੱਖੀ ਗਈ ਹੈ। ਤੁਹਾਨੂੰ ਇਹ ਵੀ ਦੱਸ ਦਈਏ ਕਿ ਕੇਂਦਰੀ ਮੰਤਰਾਲੇ ਨਾਲ ਮੁਲਾਕਾਤ ਮਗਰੋਂ ਕਿਸਾਨ ਆਗੂਆਂ ਨੇ ਡੱਲੇਵਾਲ ਨੂੰ ਅਪੀਲ ਕੀਤੀ ਸੀ ਕਿ ਉਹ ਆਪਣੀ ਸਿਹਤ ਨੂੰ ਧਿਆਨ 'ਚ ਰੱਖ ਕੇ ਮੈਡੀਕਲ ਟ੍ਰੀਟਮੈਂਟ ਲੈ ਲੈਣ। ਉਹਨਾਂ ਅੱਗੇ ਕਿਹਾ ਕਿ ਜੇਕਰ ਜਗਜੀਤ ਸਿੰਘ ਡੱਲੇਵਾਲ ਇਹ ਅਪੀਲ ਨਾ ਮੰਨੀ ਤਾਂ ਸਭ ਕਿਸਾਨ ਰੋਟੀ ਪਾਣੀ ਛੱਡ ਕੇ ਉਹਨਾਂ ਦੀ ਟਰਾਲੀ ਦੇ ਦੁਆਲੇ ਬੈਠ ਜਾਣਗੇ, ਉਹਨਾਂ ਵਾਂਗ ਹੀ ਮਰਨ ਵਰਤ ਤੇ ਬੈਠ ਜਾਣਗੇ। ਹਾਲਾਂਕਿ ਉਹਨਾਂ ਦੀ ਗੱਲ ਮੰਨਦਿਆਂ ਡੱਲੇਵਾਲ ਨੇ ਇਹ ਵੀ ਕਿਹਾ ਕਿ ਉਹ ਮੈਡੀਕਲ ਸਹਾਇਤਾ ਤਾਂ ਲੈ ਲੈਣਗੇ, ਪਰ ਉਹਨਾਂ ਦਾ ਮਰਨ ਵਰਤ ਆ ਜਿਹੜਾ ਉਹ ਇੰਝ ਹੀ ਜਾਰੀ ਰਹੂਗਾ। ਤੁਹਾਨੂੰ ਦੱਸ ਦਈਏ ਕਿ ਜਦੋਂ ਸੈਂਟਰ ਦੇ ਅਧਿਕਾਰੀਆਂ ਨੇ ਜਗਜੀਤ ਸਿੰਘ ਡੱਲੇਵਾਲ ਨੂੰ ਇਹ ਅਪੀਲ ਕੀਤੀ ਕਿ ਉਹ ਮਰਨ ਵਰਤ ਛੱਡ ਦੇਣ, ਮੈਡੀਕਲ ਸਹਾਇਤਾ ਲੈ ਲੈਣ, ਤਾਂ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਜੋ ਪਹਿਲਾਂ 121 ਕਿਸਾਨ ਮਰਨ ਵਰਤ 'ਤੇ ਬੈਠੇ ਆ, ਜੇਕਰ ਉਹ ਇਸ ਗੱਲ 'ਤੇ ਸਹਿਮਤ ਹੋ ਜਾਂਦੇ ਕਿ ਜਗਜੀਤ ਸਿੰਘ ਡੱਲੇਵਾਲ ਮੈਡੀਕਲ ਸਹਾਇਤਾ ਲੈ ਲੈਣ ਤਾਂ ਉਹ ਜ਼ਰੂਰ ਇਹ ਮੈਡੀਕਲ ਸਹਾਇਤਾ ਲੈ ਲੈਣਗੇ। ਤਾਂ ਫਿਰ ਕਿਸਾਨ ਆਗੂਆਂ ਨੇ ਉਹਨਾਂ ਕਿਸਾਨਾਂ ਦੇ ਨਾਲ ਦੇਰ ਰਾਤ ਨੂੰ ਹੀ ਗੱਲਬਾਤ ਕੀਤੀ ਤਾਂ ਉਹਨਾਂ ਸਾਰਿਆਂ ਨੇ ਸਹਿਮਤੀ ਦਿੱਤੀ ਕਿ ਜਗਜੀਤ ਸਿੰਘ ਡੱਲੇਵਾਲ ਮੈਡੀਕਲ ਸਹਾਇਤਾ ਲੈ ਲੈਣ। ਤਾਂ ਜਗਜੀਤ ਸਿੰਘ ਡੱਲੇਵਾਲ ਨੂੰ ਮੈਡੀਕਲ ਸਹਾਇਤਾ ਦਿੱਤੀ ਗਈ ਹੈ ਤੇ ਕੇਂਦਰ ਨੇ ਜਿਹੜੀ ਮੀਟਿੰਗ ਦਾ ਵੀ ਫਰਵਰੀ ਮਹੀਨੇ ਦੇ ਵਿੱਚ ਸੱਦਾ ਦਿੱਤਾ ਗਿਆ।
लेंगे। 121 किसान जो अनशन पे बैठे हैं, अगर उनकी सहमति हो जाती है तो मेडिकल एड ले लेंगे, लेकिन भोजन नहीं लेंगे, मांगे पूरी हो।
ਕਾਫੀ ਜ਼ਿਆਦਾ ਪ੍ਰੋਗਰਾਮ
ਮੈਂ ਕਲੀਅਰ ਕਰਦਾ ਜੀ, ਮਰਨ ਵਰਤ ਜਾਰੀ ਰਹੂਗਾ, ਸਿਰਫ ਮੈਡੀਕਲ ਏਡ ਜਿਹੜੀ ਆ ਉਹ ਲਈ ਜਾਊ।
121 ਕਿਸਾਨਾਂ ਦਾ ਕੀ ਹੋਊਗਾ ਜੀ? ਕੀ ਉਹਨਾਂ ਦਾ ਮਰਨ ਵਰਤ ਜਾਰੀ ਰਹੂਗਾ ਕਿ ਉਹ ਬੰਦ ਹੋਊਗਾ ਕਿ ਉਹਨਾਂ ਮੈਡੀਕਲ ਸਹੂਲਤ
ਉਹ ਮੈਂ ਨਹੀਂ, ਉਹਨਾਂ ਨੂੰ ਅਸੀਂ ਬੋਲਤਾ, ਜਦੋਂ ਇਧਰੋਂ ਅਪੀਲ ਲੈ ਕੇ ਆਵਾਂਗੇ ਤਾਂ ਉਹ ਸਾਰਾ ਇਧਰ ਮੈਸੇਜ ਕਰਾਂਗੇ, ਉਹ ਅਸੀਂ ਉਹ ਕਰਵਾ ਲਾਂਗੇ, ਉਹਨਾਂ ਨੂੰ ਅਸੀਂ ਉਠਾਵਾਂਗੇ ਫਿਰ।
ਯਾਨੀ ਕਿ ਉਹਨਾਂ ਦਾ ਮਰਨ ਵਰਤ ਖਤਮ ਹੋ ਜਾਊਗਾ ਕੱਲ੍ਹ?
ਕੱਲ ਮੀਟਿੰਗ ਕਰਕੇ।
ਮੀਟਿੰਗ ਕਰਕੇ।
ਕੱਲ ਮੀਟਿੰਗ ਕਰਕੇ।
ਉਹਨਾਂ ਨੂੰ ਸਪੈਸ਼ਲ ਮੀਟਿੰਗ ਕਰਕੇ, ਪੀਸੀ ਕਰਕੇ ਉਹ ਕਰਾਂਗੇ। ਕੇਰਾਂ ਉਹਨਾਂ ਤੋਂ ਹੁਣ
ਕਾਫੀ ਜ਼ਿਆਦਾ
बात होके ये तय हुआ कि जहां पर गत साल 2024 में बातें छूटी थी, वहां से अपन बातों को आगे बढ़ाएंगे और उसके लिए एक डेट तय हुआ, जगह तय हुई और समय तय हुआ। जैसा कि आपने पहले सुना, ये फरवरी के महीने में 14 फरवरी को शाम में 5 बजे चंडीगढ़ में इसका ये तय हुआ है कि ये मीटिंग की जाएगी और इस पर आगे वार्ता होगी।
और हम लोगों ने ये निवेदन किया था डल्लेवाल जी से कि आप अनशन तोड़ें और मेडिकल एड की सहायता लें और हमारे साथ जब आगे वार्ता हो उसमें शामिल हों, जिसको उन्होंने सहर्ष स्वीकार किया है और हम उनको अच्छे सेहत की शुभकामनाएं देते हैं और उम्मीद करते हैं वो हमारे साथ वार्ता में भाग लेंगे।